ਨੰਬਰ 1। ਇੱਕ ਸੁੰਨੇ ਰਸਤੇ ਤੇ ਗੱਡੀ ਰੁਕ ਗਈ ਸੀ। ਰੁਕੀ ਰਹੀ, ਸਵੇਰ ਤੋਂ ਸ਼ਾਮ ਪੈ ਗਈ ਸੀ। ਪਹਿਲਾਂ ਸਵਾਰੀਆਂ ਨੇ ਕਾਰਨ ਜਾਣਨਾ ਚਾਹਿਆ, ਕੁਝ ਪਤਾ ਨਾ ਲੱਗਿਆ। ਫਿਰ ਸ਼ਿਕਾਇਤਾਂ ਹੋਣ ਲੱਗੀਆਂ। ਕਿਸੇ ਨੇ ਦੱਸਿਆ ਬੰਬ ਨਾਲ ਲਾਈਨ ਉਡਾਈ ਗਈ ਸੀ। ਸਾਰੇ ਆਪਣੇ ਬਚ ਜਾਣ ਤੇ ਪ੍ਰਸੰਨ ਸਨ। ਮੌਸਮ ਚੰਗਾ ਸੀ। ਸਾਰੇ ਉੱਤਰ ਕੇ ਟਹਿਲਣ ਲੱਗ ਪਏ, ਫਿਰ ਖੇਡਣ ਲੱਗ ਪਏ। ਇਸਤਰੀਆਂ ਪੁਰਸ਼ਾਂ ਦੀ ਆਪਸ ਵਿੱਚ ਦਿਲਚਸਪੀ ਜਾਗ ਪਈ। ਕਿਸੇ ਕੋਲ ਜੋ ਵੀ ਖਾਣ ਪੀਣ ਵਾਲਾ ਸੀ, ਸਭ ਪ੍ਰਸ਼ਾਦ ਵਾਂਗ ਵੰਡਿਆ ਗਿਆ। ਸਾਰੇ ਘੁਲ ਮਿਲ ਗਏ ਸਨ। ਨੇੜੇ ਦੇ ਪਿੰਡੋਂ ਗੁੜ ਬਣਨ ਦੀ ਖੁਸ਼ਬੂ ਆ ਰਹੀ ਸੀ। ਪਿੰਡ ਵਾਲੇ ਆ ਗਏ, ਗੁੜ ਖਵਾਇਆ, ਸਾਰਿਆਂ ਨੂੰ ਚਾਹ ਨਹੀਂ ਦੁੱਧ ਪਿਲਾਇਆ। ਇਵੇਂ ਇੱਕ ਅਚਾਨਕ ਉਪਜੀ ਸਮੱਸਿਆ ਅਤੇ ਮੁਸੀਬਤ ਸਾਰਿਆਂ ਦੇ ਸਹਿਯੋਗ ਨਾਲ ਹਰ ਕਿਸੇ ਲਈ ਇੱਕ ਯਾਦਗਾਰੀ ਅਨੁਭਵ ਬਣ ਗਈ। ਨੰਬਰ 2। ਇੱਕ ਵਿਅਕਤੀ ਸ਼ਹਿਰ ਦੇ ਦੂਜੇ ਪਾਸੇ ਆਪਣੇ ਸਾਥੀਆਂ ਨੂੰ ਮਿਲਣ ਜਾ ਰਿਹਾ ਸੀ। ਉਹ ਚੱਲਿਆ ਹੀ ਦੇਰ ਨਾਲ ਸੀ। ਗਰਮੀ ਵੀ ਬੜੀ ਸੀ। ਉਹ ਟੁਰਦਾ ਟੁਰਦਾ ਥੱਕ ਗਿਆ ਸੀ ਅਤੇ ਪਿਆਸ ਲੱਗੀ ਹੋਈ ਸੀ। ਗਰਮੀ ਅਤੇ ਥਕਾਵਟ ਕਾਰਨ ਉਸਨੇ ਸੋਚਿਆ, ਮੈਂ ਆਪਣੇ ਸਾਥੀਆਂ ਨੂੰ ਕਿਉਂ ਮਿਲਣ ਜਾ ਰਿਹਾ ਹਾਂ? ਉਹ ਤਾਂ ਕਦੇ ਮਿਲਣ ਆਏ ਨਹੀਂ। ਪਿਛਲੇ ਹਫ਼ਤੇ ਹੀ ਤਾਂ ਮੈਂ ਉਹਨਾਂ ਨੂੰ ਮਿਲਿਆ ਸੀ। ਇਹਨਾਂ ਸੋਚਾਂ ਨਾਲ ਉਹ ਬੇਧਿਆਨਾ ਹੋ ਕੇ ਟੁਰ ਰਿਹਾ ਸੀ। ਅਚਾਨਕ ਉਸ ਨੂੰ ਠੁੱਡਾ ਲੱਗਾ, ਪੈਰ ਤੇ ਸੱਟ ਲੱਗ ਗਈ ਸੀ। ਵੇਖਿਆ, ਇੱਕ ਪੱਥਰ ਸੀ। ਪੱਥਰ ਨੇ ਰਸਤਾ ਰੋਕਿਆ ਹੋਇਆ ਸੀ। ਇਹ ਪੱਥਰ ਕਿੱਥੋਂ ਆ ਗਿਆ ਹੈ? ਇਹ ਜ਼ਰੂਰ ਮੇਰੇ ਦੁਸ਼ਮਣਾਂ ਨੇ ਰੱਖਿਆ ਹੋਵੇਗਾ। ਉਹ ਚਾਹੁੰਦੇ ਹਨ ਕਿ ਮੈਨੂੰ ਠੁੱਡਾ ਲੱਗੇ ਅਤੇ ਮੈਂ ਡਿੱਗ ਕੇ ਮਰ ਜਾਵਾਂ। ਉਸ ਨੂੰ ਲੱਗਿਆ ਪੱਥਰ ਨੇ ਉਸ ਦਾ ਸਾਰਾ ਰਾਹ ਰੋਕਿਆ ਹੋਇਆ ਸੀ। ਉਸ ਦੀ ਇਸ ਸੋਚ ਕਾਰਨ ਉਹ ਪੱਥਰ ਹੋਰ ਵੱਡਾ ਹੋ ਗਿਆ ਸੀ ਅਤੇ ਪੱਥਰ ਬੜਾ ਕੋਝਾ ਲੱਗ ਰਿਹਾ ਸੀ। ਉਹ ਪੱਥਰ ਉਸ ਨੂੰ ਆਪਣੇ ਤੇ ਹੱਸ ਰਿਹਾ ਪ੍ਰਤੀਤ ਹੋਇਆ। ਪੈਰ ਦੀ ਸੱਟ ਕਾਰਨ ਉਹ ਭੁੱਲ ਹੀ ਗਿਆ ਕਿ ਉਹ ਕਿੱਥੇ ਜਾ ਰਿਹਾ ਸੀ। ਉਹ ਆਪਣੇ ਗੁਆਂਢੀ ਨੂੰ ਕੋਸ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਉਹ ਆ ਕੇ ਪੱਥਰ ਰੱਖ ਗਿਆ ਹੋਵੇਗਾ। ਉਹ ਗੁੱਸੇ ਵਿੱਚ ਗੁਆਂਢੀ ਨੂੰ ਗਾਲਾਂ ਕੱਢ ਰਿਹਾ ਸੀ। ਇੱਕ ਜਾਣੂ ਇਸਤਰੀ ਉੱਥੋਂ ਲੰਘੀ। ਉਸ ਨੇ ਇਹ ਸਾਰੀ ਗੱਲ ਉਸ ਇਸਤਰੀ ਨੂੰ ਸੁਣਾਈ। ਇਸਤਰੀ ਨੇ ਉਹ ਪੱਥਰ ਚੁੱਕ ਕੇ ਇੱਕ ਪਾਸੇ ਸੁੱਟ ਦਿੱਤਾ। ਉਹ ਵਿਅਕਤੀ ਹੈਰਾਨ ਹੋ ਕੇ ਪੁੱਛ ਰਿਹਾ ਸੀ, ਇਹ ਪੱਥਰ ਇੰਨਾ ਛੋਟਾ ਕਿਵੇਂ ਹੋ ਗਿਆ? ਇਸਤਰੀ ਨੇ ਕਿਹਾ, ਇਹ ਤਾਂ ਛੋਟਾ ਹੀ ਸੀ, ਪਰ ਤੇਰੀ ਨਫ਼ਰਤ, ਸੰਕੀਰਨਤਾ, ਗਾਲਾਂ ਅਤੇ ਗੁੱਸੇ ਨੇ ਇਹ ਵੱਡਾ ਬਣਾ ਦਿੱਤਾ ਸੀ। ਨੰਬਰ 3। ਕੀ ਪਸ਼ੂ ਵੀ ਪਿਆਰ ਕਰਦੇ ਹਨ? ਪਿਆਰ ਦੇ ਅਰਥ ਹਰ ਨਸਲ ਅਤੇ ਹਰ ਜੀਵ ਲਈ ਵੱਖਰੇ ਵੱਖਰੇ ਹੁੰਦੇ ਹਨ। ਪਸ਼ੂਆਂ ਦੇ ਵੀ ਪਿਆਰ ਕਰਨ ਦੀਆਂ ਬੜੀਆਂ ਅਦਭੁਤ ਮਿਸਾਲਾਂ ਮਿਲਦੀਆਂ ਹਨ। ਦੋ ਬਿੱਲੀਆਂ ਦਾ ਆਪਸ ਵਿੱਚ ਬੜਾ ਪਿਆਰ ਸੀ। ਉਹ ਹਰ ਥਾਂ ਹਰ ਵੇਲੇ ਇਕੱਠੀਆਂ ਰਹਿੰਦੀਆਂ ਸਨ। ਜਦੋਂ ਵੀ ਕਿਤੇ ਜਾਂਦੀਆਂ, ਅੱਗੇ ਪਿੱਛੇ ਹੋ ਕੇ ਜਾਂਦੀਆਂ। ਜੋ ਖਾਂਦੀਆਂ, ਰਲ ਕੇ ਵੰਡ ਕੇ ਖਾਂਦੀਆਂ ਸਨ। ਉਂਝ ਉਹ ਬੜੀਆਂ ਖੁੰਖਾਰ ਸਨ, ਕਿਸੇ ਨੂੰ ਨੇੜੇ ਨਹੀਂ ਸਨ ਲੱਗਣ ਦਿੰਦੀਆਂ, ਪਰ ਇੱਕ ਦੂਜੀ ਦੀ ਪੂਰੀ ਰੱਖਿਆ ਕਰਦੀਆਂ ਸਨ। ਇੱਕ ਇਸਤਰੀ ਨੇ ਆਪਣੇ ਘਰ ਵਿੱਚ ਚੂਹਿਆਂ ਕਾਰਨ ਉਹਨਾਂ ਨੂੰ ਰੱਖ ਲਿਆ। ਰੱਖਣਾ ਤਾਂ ਉਹ ਇੱਕ ਬਿੱਲੀ ਨੂੰ ਚਾਹੁੰਦੀ ਸੀ, ਪਰ ਦੋਹਾਂ ਦੇ ਸਲੀਕੇ ਤੋਂ ਪ੍ਰਭਾਵਿਤ ਹੋ ਕੇ ਉਸਨੇ ਦੋਵੇਂ ਰੱਖ ਲਈਆਂ।
ਕੁਝ ਦਿਨਾਂ ਵਿੱਚ ਹੀ ਉਸ ਨੂੰ ਮਹਿਸੂਸ ਹੋਇਆ ਕਿ ਇੱਕ ਬਿੱਲੀ ਅੰਨ੍ਹੀ ਸੀ, ਪਰ ਪਤਾ ਨਹੀਂ ਸੀ ਲੱਗਦਾ ਕਿਹੜੀ ਅੰਨ੍ਹੀ ਸੀ। ਉਹਨਾਂ ਦੇ ਆਪਸੀ ਪਿਆਰ ਨੇ ਪਤਾ ਹੀ ਨਾ ਲੱਗਣ ਦਿੱਤਾ ਕਿ ਕਿਹੜੀ ਅੰਨ੍ਹੀ ਸੀ। ਸੋ ਦੋਸਤੋ, ਇਹ ਸਨ ਅੱਜ ਦੀਆਂ ਕੁਝ ਸਿੱਖਿਆਦਾਇਕ ਛੋਟੀਆਂ ਕਹਾਣੀਆਂ, ਜਿਹੜੀਆਂ ਸਾਡੇ ਜੀਵਨ ਢੰਗ ਤੇ ਸਾਡੀ ਸੋਚ ਨੂੰ ਬਦਲਣ ਵਿੱਚ ਸਾਡੀ ਮਦਦ ਕਰ ਸਕਦੀਆਂ। ਉਮੀਦ ਹੈ ਤੁਹਾਨੂੰ ਆਪਣਾ ਕੰਮ ਚੰਗਾ ਲੱਗਦਾ ਹੋਊਗਾ। ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਉਹ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਔਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਕਦੇ ਨਾ ਭੁੱਲਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।